PB Today channel ਤੇ ਤੁਹਾਡਾ ਸਵਾਗਤ ਹੈ। ਪਿੰਡ ਰਹਿਪਾ ਵਿਖੇ ਚੱਲਦੇ ਹਾਂ, ਜਿੱਥੇ ਸ੍ਰੀ ਗੁਰੂ ਰਵਿਦਾਸ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੂਹ ਨਗਰ ਨਿਵਾਸੀਆਂ ਤੇ NRI ਵੀਰਾਂ ਦੇ ਸਹਿਯੋਗ ਨਾਲ ਇਸ ਗੁਰੂ ਘਰ ਦੇ ਨਜ਼ਦੀਕ ਬਣਾਈ ਜਾ ਰਹੀ ਡਾਕਟਰ ਅੰਬੇਡਕਰ ਪਾਰਕ ਅਤੇ ਕਮਿਊਨਿਟੀ ਹਾਲ ਦਾ ਨੀਂਹ ਪੱਥਰ ਰੱਖਿਆ ਗਿਆ ਤੇ ਇਹ ਰਸਮ ਸੰਤ ਕੁਲਵੰਤ ਰਾਮ ਭਰੋਮਜਾਰਾ, ਪ੍ਰਧਾਨ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਪੰਜਾਬ ਵੱਲੋਂ ਨਿਭਾਈ ਗਈ, ਜਿਸ ਉਪਰੰਤ ਉਹਨਾਂ ਵੱਲੋਂ ਸਾਰੀਆਂ ਸੰਗਤਾਂ ਦਾ ਧੰਨਵਾਦ ਕੀਤਾ ਗਿਆ। ਇਸ ਮੌਕੇ ਪ੍ਰਬੰਧਕਾਂ ਨੇ ਦੱਸਿਆ ਕਿ ਇਹ ਜਗ੍ਹਾ ਗੰਦਗੀ ਦੇ ਢੇਰਾਂ ਲਈ ਵਰਤੀ ਜਾਂਦੀ ਸੀ ਤੇ ਨਾਲ ਲੱਗਦੇ ਗੁਰੂ ਘਰ ਦੀ ਮਰਿਆਦਾ ਨੂੰ ਦੇਖਦਿਆਂ ਇੱਥੇ ਦੋਵੇਂ ਚੀਜ਼ਾਂ ਦੀ ਉਸਾਰੀ ਕੀਤੀ ਜਾ ਰਹੀ ਹੈ, ਜਿਸ ਨਾਲ ਨਗਰ ਨਿਵਾਸੀਆਂ ਨੂੰ ਵੀ ਭਾਰੀ ਲਾਭ ਪੁੱਜੇਗਾ। ਇਸ ਮੌਕੇ ਸਰਪੰਚ ਨਰਿੰਦਰਪਾਲ, ਜੀਵਨ ਪੰਚ, ਰਾਮ ਲਾਲ ਪੰਚ, ਸਟੀਫਨ ਮੱਲ, ਨਰਿੰਦਰ ਮੱਲ, ਹਰਪ੍ਰੀਤ ਮੱਲ, ਭਿੰਦਰ ਮੱਲ UK, Jasbir Mall UK, Naresh Kumar UK, Ram Lubhaya UK, Kuldeep Mall Italy, ਨੰਬਰਦਾਰ ਹਰਦੀਪ ਮਹਿਮੀ ਤੋਂ ਇਲਾਵਾ ਬਹੁਤ ਸਾਰੀਆਂ ਸੰਗਤਾਂ ਹਾਜ਼ਰ ਸਨ। ਦੇਖਦੇ ਹਾਂ ਇਸ ਸਮਾਗਮ ਦੀ ਪੂਰੀ ਰਿਪੋਰਟ।
ਨੀਂਹ ਪੱਥਰ ਵੀ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਰੱਖਿਆ ਗਿਆ। ਸਾਰੀਆਂ ਸੰਗਤਾਂ ਨੂੰ ਵੀ ਦਾਸ ਬੇਨਤੀ ਕਰਦਾ ਕਿ ਜੋ ਗੁਰੂਆਂ ਸਾਹਿਬਾਨ ਦੇ ਜੋ ਪ੍ਰਚਾਰ ਪ੍ਰਸਾਰ ਆ, ਪੜ੍ਹੋ, ਜੁੜੋ, ਸੰਘਰਸ਼ ਕਰੋ। ਆਪਾਂ ਸਾਰੇ ਜਾਣੇ ਇਕੱਠੇ ਹੋ ਕੇ ਉਹਦੇ ਉੱਤੇ ਪਹਿਰਾ ਦਈਏ। ਜੇ ਅਸੀਂ ਪੜ੍ਹਾਂਗੇ, ਆਪਣੇ ਬੱਚਿਆਂ ਨੂੰ ਪੜ੍ਹਾਵਾਂਗੇ, ਤਾਂ ਸਾਡਾ ਜਿਹੜਾ ਸਮਾਜ ਆ ਉਹ ਤਰੱਕੀ ਕਰੇਗਾ। ਥੋੜ੍ਹੇ ਦਿਨ ਹੋਏ ਪਾਕਿਸਤਾਨ ਤੋਂ ਇੱਕ ਨਿਊਜ਼ ਆਈ ਸੀਗੀ, ਉਹਨਾਂ ਨੇ ਮਤਲਬ ਆਪਣੇ ਇੰਡੀਆ ਦੇ ਨਾਲ, ਭਾਰਤ ਦੇ ਨਾਲ ਕੰਪੈਰੀ ਕਰਦੇ ਕਿ ਆਪਣੇ ਆਪਣਾ ਕੰਪੈਰੀਮੈਂਟ ਕਰਦੇ ਕਿ ਵੀ ਉਹਨੇ ਦੇਖਦੇ ਕਿ ਵੀ ਭਾਰਤ ਕਿੱਥੇ ਆ, ਜੇ ਚਲ ਗਿਆ ਤਾਂ ਸਾਡਾ ਦੇਸ਼ ਕਿੱਥੇ ਆ। ਔਰ ਉਹ ਦੇਖਦੇ ਆ, ਕਹਿੰਦੇ ਵੀ ਜਿਹੜਾ ਸਾਡਾ ਸਮਾਜ ਆ, ਉਹਨਾਂ ਨੇ ਉਹਦੀ ਪਹਿਲੇ ਗੱਲ ਕੀਤੀ ਵੀ ਜਿੱਦਾਂ ਕਹਿੰਦੇ ਉੱਧਰ ਸਾਡੇ ਚਮਾਰ ਲੋਕ, ਉਹਨਾਂ ਨੇ ਮਤਲਬ ਇੱਦਾਂ ਸ਼ਬਦ ਬੋਲ ਕੇ ਕਿਹਾ ਵੀ ਉਹ ਲੋਕ ਜਿਹੜੇ ਉੱਧਰ ਵੀ ਉਹ ਤਰੱਕੀ ਨਹੀਂ ਕਰ ਸਕਦੇ। ਇੰਡੀਆ ਦੇ ਵਿੱਚ ਅੱਜ ਕਹਿੰਦੇ ਉਹਨਾਂ ਦੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਉਹ ਬੈਠੇ ਲੋਕ ਬਹੁਤ, ਉਹਨਾਂ ਤੇ ਕਿਰਪਾ ਆ ਵੀ ਉਹ ਬੱਚੇ ਪੜ੍ਹੇ ਲਿਖੇ ਆ। ਇਹ ਸਾਰੀ ਜਿਹੜੀ ਆ ਗੁਰੂ ਸਾਹਿਬਾਨ ਦੀ, ਗੁਰੂ ਰਵਿਦਾਸ ਜੀ ਦੀ ਕਿਰਪਾ ਔਰ ਡਾਕਟਰ ਬਾਬਾ ਸਾਹਿਬ ਜੀ ਨੇ ਜੋ ਸਾਨੂੰ ਹੱਕ ਹਕੂਕ ਸੰਵਿਧਾਨ ਦੇ ਲੈ ਕੇ ਦਿੱਤੇ ਆ, ਉਹਨਾਂ ਨੇ ਸਾਡੇ ਉੱਤੇ ਪਰਉਪਕਾਰ ਕੀਤੇ ਆ। ਆਪਾਂ ਇਹਨਾਂ ਦਾ ਰਹਿਬਰਾਂ ਨੂੰ ਕਦੇ ਨਾ ਭੁੱਲੀਏ, ਜੋ ਸਾਨੂੰ ਉਹਨਾਂ ਨੇ ਪਰਉਪਕਾਰ ਲੈ ਕੇ ਦਿੱਤੇ। ਸਾਨੂੰ ਨੀਚੋਂ ਊਚ ਕਰੇ ਮੇਰਾ ਗੋਬਿੰਦ, ਸਾਨੂੰ ਨੀਚਿਆਂ ਨੂੰ ਊਚ ਕਰਕੇ ਕੀਤਾ ਆ। ਆਪਾਂ ਸਾਰੇ ਜਾਣੇ ਸਾਰਿਆਂ ਦੇ ਨਾਲ ਪਿਆਰ ਦੇ ਨਾਲ ਰਹਿਣਾ, ਇੱਕ ਮੁੱਠ ਰਲ ਕੇ ਰਹਿਣਾ, ਕੋਈ ਝਗੜਾ ਨਹੀਂ ਕਰਨਾ। ਗੁਰੂ ਘਰ ਦੇ ਵਿੱਚ ਸਾਡੇ ਘਰਾਂ ਦੇ ਬਹੁਤ ਝਗੜੇ ਹੋ ਜਾਂਦੇ ਆ। ਜਦੋਂ ਗੁਰੂ ਘਰ ਅਸੀਂ ਆ ਜਾਂਦੇ ਆ, ਸਾਨੂੰ ਸਭ ਕੁਛ ਤਿਆਗ ਕੇ ਗੁਰੂ ਦੀ ਸ਼ਰਨ ਦੇ ਵਿੱਚ ਬੈਠਣਾ ਚਾਹੀਦਾ, ਇਕੱਠੇ ਹੋਣਾ ਚਾਹੀਦਾ। ਮਧੂ ਮੱਖੀਆਂ ਦੀ ਤਰ੍ਹਾਂ ਇਕੱਠੇ ਹੋਵਾਂਗੇ ਤਾਂ ਸਮਾਜ ਦਾ ਕੁਛ ਅਸੀਂ ਭਲਾ ਕਰ ਸਕਦੇ ਆ। ਤੇ ਮੈਂ ਸਾਰੀਆਂ ਨਗਰ ਨਿਵਾਸੀਆਂ ਸੰਗਤਾਂ ਨੂੰ, ਗੁਰੂ ਰਵਿਦਾਸ ਪ੍ਰਬੰਧਕ ਕਮੇਟੀ ਨੂੰ ਅੱਜ ਦੇ ਇਸ ਸਮਾਗਮ ਦੀ ਲੱਖ ਲੱਖ ਵਧਾਈ ਦਿੰਦਾ, ਜਿਨ੍ਹਾਂ ਨੇ ਅੱਜ ਬਹੁਤ ਵੱਡਾ ਇਹ ਉਪਰਾਲਾ ਕੀਤਾ। ਔਰ ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਆਪਣੀ ਦਸਾਂ ਨੌਹਾਂ ਦੀ ਕਿਰਤਾਂ ਦੇ ਵਿੱਚੋਂ ਆਪਾਂ 10ਵਾਂ ਹਿੱਸਾ ਤਾਂ ਗੁਰੂ ਦੇ ਸਨਮੁਖ ਕਰਦੇ ਹਾਂ, ਪਰ ਹੁਣ ਜਿਹੜਾ ਆ ਇਹ ਜਿਹੜਾ ਹਮਲਾ ਆ, ਇਹ ਥੋੜ੍ਹਾ ਜ਼ਿਆਦਾ ਆਪਾਂ ਕਰਕੇ ਹੰਭਲਾ ਮਾਰੀਏ, ਤਾਂ ਜੋ ਸਾਡਾ ਇਹ ਗੁਰੂ ਘਰ ਜਿਹੜਾ ਆ ਬਹੁਤ ਵਧੀਆ ਬੈਕੁੰਠ ਧਾਮ ਬਣ ਸਕੇ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ। ਅੱਜ ਗੁਰਦੁਆਰਾ Shri Guru Ravidas sabha ਦੇ ਨਾਲ ਲੱਗਦੀ ਹੋਈ ਜਿਹੜੀ ਢੇਰਾਂ ਵਾਲੀ ਜ਼ਮੀਨ ਆ, ਉਸ ਦੇ ਵਿੱਚ ਸੰਤਾਂ ਮਹਾਂਪੁਰਸ਼ਾਂ ਦੇ ਸਹਿਯੋਗ ਦੇ ਨਾਲ, ਪੂਰੇ ਪਿੰਡ ਦੇ ਸਹਿਯੋਗ ਦੇ ਨਾਲ ਅਸੀਂ ਢੇਰਾਂ ਵਾਲੀ ਜਗ੍ਹਾ ਦੇ ਉੱਪਰ ਇੱਕ ਬਾਬਾ ਸਾਹਿਬ ਦੇ ਨਾਂ 'ਤੇ ਕਮਿਊਨਿਟੀ ਹਾਲ ਅਤੇ 40 ਫੁੱਟ ਦੀ ਜਿਹੜੀ ਪਾਰਕ ਆ, ਉਹ ਗੁਰਦੁਆਰਾ Shri Guru Ravidas sabha ਦੇ ਨਾਲ ਲੱਗਦੀ ਜ਼ਮੀਨ ਢੇਰਾਂ ਵਾਲੀ ਪਿੰਡ ਦੇ ਸਹਿਯੋਗ ਦੇ ਨਾਲ, NRI ਵੀਰਾਂ ਦੇ ਸਹਿਯੋਗ ਦੇ ਨਾਲ, ਪਿੰਡ ਦੇ ਮੋਹਤਬਾਰ ਜਿੰਨੇ ਵੀ ਸਾਡੇ ਸਤਿਕਾਰਯੋਗ ਵੀਰ ਆ, ਸਰਪੰਚ ਸਾਹਿਬਾਨ, ਪੰਚ, ਜੋ ਪਿੰਡ ਦੇ ਜਿੰਨੇ ਵੀ ਇਹਨਾਂ ਢੇਰਾਂ ਵਾਲੀ ਜਗ੍ਹਾ ਦੇ ਉੱਪਰ ਆਪਣਾ ਬਾਲਣ ਗੋਟਾ ਰੱਖਿਆ ਸੀਗਾ, ਸੋ ਜਿਨ੍ਹਾਂ ਨੂੰ ਪਿੱਛੇ ਦੇ ਦਿੱਤਾ ਹੈ, ਉਸਦੇ ਮੂਹਰੇ 40 ਫੁੱਟ ਦੀ ਪਾਰਕ ਅਤੇ 100 ਫੁੱਟ ਦਾ ਜਿਹੜਾ ਹਾਲ ਆ, ਉਹ ਸੰਗਤ ਦੇ ਸਹਿਯੋਗ ਦੇ ਨਾਲ, ਸੰਤਾਂ ਮਹਾਂਪੁਰਸ਼ਾਂ ਦੇ ਸਹਿਯੋਗ ਦੇ ਨਾਲ, ਸੰਵਿਧਾਨਕ ਤੌਰ 'ਤੇ ਏਕਤਾ ਦੇ ਨਾਲ ਅਸੀਂ ਇੱਥੇ ਅੱਜ ਏਕਤਾ ਕਰਕੇ ਨੀਂਹ ਪੱਥਰ ਰੱਖਿਆ ਗਿਆ ਅਤੇ ਨਾਲ ਹੀ ਪਾਰਕ ਦਾ ਜਿਹੜਾ ਆ ਨਿਰਮਾਣ ਕੀਤਾ ਗਿਆ। ਉਹ ਅਸੀਂ ਪਿੰਡ ਵਾਸੀਆਂ ਦਾ, ਗ੍ਰਾਮ ਪੰਚਾਇਤ ਦਾ ਅਤੇ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਨਾਲ ਹੀ ਅਸੀਂ ਸੰਤ ਕੁਲਵੰਤ ਰਾਮ ਜੀ, ਡੇਰਾ ਬਾਬਾ ਮੇਲਾ ਰਾਮ ਜੀ, ਸੰਤ ਕੁਲਵੰਤ ਰਾਮ ਜੀ ਭੁਰਮਜਾਰੇ ਵਾਲੇ, ਸਾਧੂ ਸੰਪਰਦਾਇਕ ਸੁਸਾਇਟੀ ਪੰਜਾਬ, Shri Guru Ravidas ਸਾਧੂ ਸੰਪਰਦਾਇਕ ਸੁਸਾਇਟੀ ਪੰਜਾਬ ਦੇ ਪ੍ਰਧਾਨ, ਉਹਨਾਂ ਦੇ ਕੋਲੋਂ ਰਖਾਇਆ ਹੈ, ਕਿਉਂਕਿ ਇਹਨਾਂ ਨੇ ਸੋਹਣੇ ਸੋਹਣੇ ਕਾਰਜ ਜਿੱਥੇ ਗੁਰੂ ਘਰ ਦੇ ਹੁੰਦਾ ਆ, ਸੋ ਇਹਨਾਂ ਨੂੰ ਮੋਹਰੇ ਹੋ ਕੇ ਕਰਦੇ ਆ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਸੰਤਾਂ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਸੰਗਤ ਦੀ ਜਿਹੜੀ ਬੇਨਤੀ ਅਸੀਂ ਗਏ ਸੀ ਪ੍ਰਵਾਨ ਕੀਤੀ ਔਰ ਮੋਹਰੇ ਹੋ ਕੇ ਇਸ ਪਿੰਡ ਦੇ ਜਿਹੜੇ ਨਗਰ ਦੇ ਢੇਰਾਂ ਵਾਲੀ ਜਗ੍ਹਾ ਸੀ, ਉਹਨੂੰ ਇੱਕ ਸਾਫ਼ ਸੁਥਰਾ ਕਰਕੇ ਕਮਿਊਨਿਟੀ ਹਾਲ ਅਤੇ ਪਾਰਕ ਦਾ ਨਿਰਮਾਣ ਦੇਣ ਲਈ ਸਾਡਾ ਸਾਥ ਦਿੱਤਾ। ਸੋ ਪਿੰਡ ਵਾਸੀਆਂ ਦਾ ਵੀ, ਜਿਨ੍ਹਾਂ ਨੇ ਪੇਪਰ ਦੇ ਵਿੱਚ ਉੱਪਰ ਐਗਰੀਮੈਂਟ ਕਰਕੇ ਉਹਦੇ ਉੱਪਰ ਜੋ ਸਹੂਲਤਾਂ ਉਹ ਲਿਖੀਆਂ, ਉਹਦੇ ਉੱਪਰ ਸਾਈਨ ਕਰਕੇ ਨੰਬਰ ਲਿਖ ਕੇ ਉਹ ਸਾਨੂੰ ਹਾਂ ਦੇ ਨਾਲ ਹਾਂ ਮਿਲਾਈ ਆ। ਸੋ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਨਾਲੇ ਬੇਨਤੀ ਕਰਦੇ ਹਾਂ ਸਾਡੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਦਾ, ਜਿਨ੍ਹਾਂ ਨੇ ਗੁਰੂ ਘਰ ਦੇ ਕੰਮਾਂ ਲਈ ਮੋਹਰੇ ਹੋ ਕੇ ਸਾਡਾ ਸਾਥ ਦਿੱਤਾ। ਸੋ ਉਸ ਦੇ ਵਿੱਚ ਰਾਣਾ ਭਾਜੀ ਯੂਕੇ ਤੋਂ, ਭਿੰਦਰ ਭਾਜੀ ਯੂਕੇ ਤੋਂ, ਜਸਵਿੰਦਰ ਯੂਕੇ ਤੋਂ, ਨਰੇਸ਼ ਯੂਕੇ ਤੋਂ, ਸੋ ਹੋਰ ਵੀ ਸਾਡੀਆਂ ਸੰਗਤਾਂ ਨੇ ਬਹੁਤ ਹੰਭਲਾ ਮਾਰਿਆ। ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ। ਇਟਲੀ ਤੋਂ ਕੁਲਦੀਪ ਭਾਜੀ, ਜਿਨ੍ਹਾਂ ਨੇ ਸੀਮੈਂਟ ਦੀ ਸੇਵਾ ਲਈ ਆ, ਸੋ ਸਰੀਏ ਦੀ ਸੇਵਾ ਲਈ ਆ, ਇੱਟਾਂ ਦੀ ਸੇਵਾ ਲਈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੈ ਭੀਮ।
ਜੈ ਭਾਰਤ।
ਸਮੂਹ ਨਗਰ ਨਿਵਾਸੀਆਂ ਅਤੇ ਸੰਤ ਕੁਲਵੰਤ ਰਾਮ ਜੀ ਦੀ ਹਾਜ਼ਰੀ ਵਿੱਚ ਸਾਰੀਆਂ ਸੰਗਤਾਂ ਵੱਲੋਂ ਜੋ ਕਿ ਗੁਰਦੁਆਰਾ ਸਾਹਿਬ ਦੇ ਨਾਲ ਲੱਗਦੀ ਜਗ੍ਹਾ ਦੇ ਵਿੱਚ ਡਾਕਟਰ BR Ambedkar ji ਦੇ ਨਾਮ ਤੇ ਇੱਕ ਪਾਰਕ ਅਤੇ ਵਿਆਹ ਸ਼ਾਦੀਆਂ ਤੇ ਹੋਰ ਖੁਸ਼ੀ ਗਮੀ ਦੇ ਜਿੰਨੇ ਵੀ ਪ੍ਰੋਗਰਾਮ ਕਰਨ ਵਾਸਤੇ ਇੱਕ ਕਮਿਊਨਿਟੀ ਹਾਲ ਦੀ ਜੋ ਨਿਰਮਾਣ ਕੀਤਾ ਜਾਣਾ ਹੈ, ਉਸ ਦਾ ਨੀਂਹ ਪੱਥਰ ਸਭ ਸੰਗਤਾਂ ਦੀ ਹਾਜ਼ਰੀ ਦੇ ਵਿੱਚ ਰੱਖਿਆ ਗਿਆ ਹੈ। ਸੋ ਇਸ ਕਾਰਜ ਦੇ ਲਈ ਸਾਰੀਆਂ ਸੰਗਤਾਂ ਨੇ ਸਹਿਯੋਗ ਦਿੱਤਾ। ਸਾਰੀਆਂ ਸੰਗਤਾਂ ਦਾ ਤਹਿ ਦਿਲ ਤੋਂ ਧੰਨਵਾਦ। ਆਏ ਹੋਏ ਪੱਤਰਕਾਰ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਸੰਤ ਕੁਲਵੰਤ ਰਾਮ ਜੀ, ਉਹਨਾਂ ਦਾ ਬਹੁਤ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਸੋ ਜੈ ਗੁਰਦੇਵ। ਸਰਪੰਚ ਸਾਹਿਬ ਸਾਡੇ ਨਰਿੰਦਰਪਾਲ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸੋ ਸਾਰੀ ਗ੍ਰਾਮ ਪੰਚਾਇਤ ਦਾ ਧੰਨਵਾਦ। ਸੋ ਸਾਰੀਆਂ ਸੰਗਤਾਂ ਦਾ ਇੱਕ ਵਾਰ ਫਿਰ ਬਹੁਤ ਬਹੁਤ ਧੰਨਵਾਦ। ਸੋ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।